ਦੁਨੀਆ ਮੰਗਦੀ ਫਿਰਦੀ ਆ, ਪਰ ਮੈਂ ਹੈਂਡੀਕੈਪਟ ਹਾਂ, ਪਰ ਮੇਰੀ ਸੋਚ ਨਹੀਂ ਹੈਂਡੀਕੈਪਟ। ਮੈਂ ਵਧੀਆ ਆਪਦੀ ਮਿਹਨਤ ਕਰਕੇ ਆਪਣਾ ਕੋਠਾ ਖੜਾ ਕਰਿਆ ਜੀ, ਪਹਿਲਾਂ ਡਿੱਗ ਗਿਆ ਸੀ। ਜਿਹੜੇ ਕਹਿੰਦੇ ਕੰਮ ਨਹੀਂ, ਕੰਮ ਦਾ ਕੋਈ ਘਾਟਾ ਨਹੀਂ ਜੀ ਉਰੇ, ਕੰਮ ਕਰਨ ਵਾਲਾ ਚਾਹੀਦਾ ਜੀ।
ਸਰਕਾਰ ਵੱਲੋਂ ਕਦੇ ਕੋਈ ਸਹਾਇਤਾ ਹੋਈ ਤੁਹਾਡੀ?
ਸਰਕਾਰ ਕੋਲੋਂ ਜੀ ਕੋਈ ਸਹਾਇਤਾ ਨਹੀਂ ਜੀ, ਪੈਨਸ਼ਨ ਲੱਗੀ ਹੋਈ ਉਹ ਆਉਂਦੀ ਹੈ ਜੀ, ਉਹ ਵੀ ਵਿੱਚ ਦੀ ਘਟ ਗਈ ਸੀ ਜੀ, ਮਸਾਂ ਭੱਜ ਨੱਠ ਕੇ ਲਵਾਈ ਹੈ ਜੀ ਦੁਬਾਰਾ। ਜਦੋਂ ਰੋਟੀ ਨਹੀਂ ਪੱਕਦੀ ਸੀ ਉਦੋਂ ਕੋਈ ਨਹੀਂ ਖੜਦਾ ਸੀ।
ਇਹ ਵੀਡੀਓ ਖਾਸ ਕਰ ਉਹਨਾਂ ਬੰਦਿਆਂ ਲਈ ਹੈ ਜਿਹੜੇ ਰੋਟੀ ਨੂੰ ਚੋਚੀ ਦੱਸਦੇ ਨੇ। ਹਰ ਇੱਕ ਦੀ ਜ਼ਿੰਦਗੀ ਇੱਕ ਜਿਹੀ ਨਹੀਂ ਹੁੰਦੀ। ਇਹ ਦੇਖੋ ਤੁਸੀਂ ਵੀਰ ਜਸਟ ਆਪਣੇ ਕੁਛ ਕਮਾਈ ਕੁਛ ਮਿਲ ਜੇ ਤਾਂ ਜੋ ਸ਼ਾਮ ਦੀ ਰੋਟੀ ਉਹਦਾ ਘਰ ਦਾ ਗੁਜ਼ਾਰਾ ਚੱਲ ਸਕੇ, ਉਹਦੇ ਲਈ ਜਾਨ ਦੇ ਉੱਤੇ ਖੇਡਦਾ ਬੰਦਾ ਪਹਿਲਾਂ ਹੀ ਅਪਾਹਿਜ ਆ। ਅਪਾਹਿਜ ਹੋਣ ਦੇ ਨਾਲ ਨਾਲ ਐਡੇ ਐਡੇ ਹੌਸਲੇ, ਇਕੱਲਾ ਕਮਾਉਣ ਵਾਲਾ ਬੰਦਾ ਘਰੇ। ਤੁਸੀਂ ਸੁਣ ਸਕਦੇ ਹੋ ਪਿੱਛੇ ਕਮੈਂਟਰੀ 'ਚ ਵੀ ਦੱਸ ਰਿਹਾ ਹੁੰਦਾ, ਕਹਿੰਦੇ ਬੰਦਾ ਅਪਾਹਿਜ ਆ, ਇਕੱਲਾ ਕਮਾਉਣੇ ਵਾਲਾ। ਸਾਰਿਆਂ ਨੂੰ ਇਹੋ ਜਿਹੇ ਜਜ਼ਬੇ ਚਾਹੀਦੇ ਨੇ ਜਿਹੜੇ ਖਾਸ ਕਰ ਉਹਨਾਂ ਨੂੰ ਜਿਹੜੇ ਚੰਗੇ ਭਲੇ ਹੁੰਦੇ ਹੋਏ ਵੀ ਮੰਗਦੇ ਨੇ, ਆਪਣੇ ਬੱਚਿਆਂ ਨੂੰ ਅੱਗੇ ਮੰਗਣ ਲਾਉਂਦੇ ਨੇ। ਇਹ ਅਜਿਹੀਆਂ ਵੀਡੀਓਆਂ ਸਾਨੂੰ ਜਜ਼ਬਾ ਦਿੰਦੀਆਂ ਨੇ।
ਵੀ ਗਰਾਊਂਡ ਦੇ ਵਿੱਚ ਆਵੇਗਾ ਦੀਪ ਦਿਆਲਪੁਰਾ।
ਤੁਸੀਂ ਹੁਣੇ ਹੁਣੇ ਇੱਕ ਜਜ਼ਬੇ ਦੀ ਅਜ਼ਮਾਇਸ਼ ਦੇਖੀ ਆ, ਆਓ ਵੀਰੇ ਨਾਲ ਗੱਲ ਕਰਦੇ ਆ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਹੋ?
ਠੀਕ ਠਾਕ ਜੀ।
ਬਾਈ ਜੀ, ਇਹ ਹਾਦਸਾ ਕਿੱਦਾਂ ਹੋਇਆ ਪਹਿਲਾਂ ਤਾਂ? ਜੋ ਆਹ ਤੁਹਾਡੇ ਅਧੂਰਤਾ ਅਪੰਗਤਾ, ਇਹ ਕਿੱਦਾਂ ਹੋਈ?
ਇਹ ਜੀ ਬਾਅਦ ਚ ਹੋਇਆ ਜੀ।
ਬਾਅਦ ਚੋਂ ਕਿੱਦਾਂ ਐਕਸੀਡੈਂਟ ਹੋਇਆ?
ਨਾ ਭਾਜੀ, ਇਹ ਪੋਲੀਓ ਦਾ ਟੀਕਾ, ਉਹ ਟੀਕਾ ਲੱਗ ਗਿਆ ਸੀ ਜੀ।
ਓਕੇ।
ਟਾਈਫਾਈਡ 'ਚ ਜੀ। ਹਾਂਜੀ।
ਟਾਈਫਾਈਡ ਦੇ ਵਿੱਚ?
ਹਾਂਜੀ, ਪਹਿਲਾਂ ਸਹੀ ਸੀ।
ਅੱਛਾ।
ਹਾਂਜੀ।
ਤੇ ਘਰ ਵਿੱਚ ਇਕੱਲੇ ਕਮਾਉਣੇ ਵਾਲੇ ਹੋ?
ਘਰ ਵਿੱਚ ਜੀ ਅਸੀਂ ਤਿੰਨ ਚਾਰ ਭੈਣ ਭਰਾ ਸੀ ਜੀ, ਹੁਣ ਤਾਂ ਮੈਂ ਇਕੱਲਾ ਹੀ ਹਾਂ ਜੀ, ਮੰਮੀ ਡੈਡੀ ਨੂੰ ਮੈਂ ਹੀ ਸਾਂਭਦਾ ਜੀ।
ਬਾਈ, ਅੱਜ ਦੇ ਟਾਈਮ 'ਚ ਦੇਖਿਆ ਜਾਂਦਾ ਚੰਗੇ ਭਲੇ ਨੌਜਵਾਨ ਨੇ ਜਿਨ੍ਹਾਂ ਦੇ ਸਾਰੇ ਅੰਗ ਵੀ ਪੂਰੇ ਨੇ ਤੇ ਉਹ ਮੰਗਦੇ ਫਿਰਦੇ ਨੇ ਯਾਰ। ਤੁਹਾਡੇ ਕੋਲ ਇੰਨਾ ਜਜ਼ਬਾ ਕਿੱਥੋਂ ਆਉਂਦਾ ਕਿ ਅਜਿਹੀਆਂ ਜਗ੍ਹਾਵਾਂ ਤੇ ਆ ਕੇ ਆਪਣੀ ਜਾਨ ਉੱਤੇ ਖੇਡ ਕੇ ਪ੍ਰਦਰਸ਼ਨ ਕਰਦੇ ਹੋ?
ਬਿਲਕੁਲ ਜੀ, ਕਰਨਾ ਪੈਂਦਾ ਜੀ। ਦੇਖੋ ਜੀ, ਮੰਗਣ ਨੂੰ ਤਾਂ ਦੁਨੀਆ ਮੰਗਦੀ ਫਿਰਦੀ ਆ, ਪਰ ਮੈਂ ਹੈਂਡੀਕੈਪਟ ਹਾਂ, ਪਰ ਮੇਰੀ ਸੋਚ ਨਹੀਂ ਹੈਂਡੀਕੈਪਟ। ਇਨਸਾਨ ਨੂੰ ਹੌਸਲਾ ਰੱਖਣਾ ਚਾਹੀਦਾ ਹੈ। ਮੈਂ ਗੇਮ ਦੇ ਨਾਲ ਨਾਲ ਪੋਪਕਰਨ ਦੀ ਵੀ ਰੇਹੜੀ ਲਾਉਂਦਾ, ਉਹ ਵੀ ਮੈਂ ਦੂਰ ਦੂਰ ਤੱਕ ਲੈ ਕੇ ਜਾਂਦਾ ਰਕਸ਼ਾ ਰੇਹੜੀ ਤੇ ਜੀ।
ਅੱਛਾ ਜੀ।
ਬੁਢਲਾਡਾ, ਬਰੇਟਾ, ਫਤਿਹਾਬਾਦ, ਇੱਧਰ ਆਪਣਾ ਰਤੀਏ ਤੱਕ ਮੈਂ ਲੈ ਕੇ ਜਾਂਦਾ ਜੀ, ਪੈਂਡਲਾਂ ਵਾਲੀ ਹੈ ਸਾਈਕਲ ਹੀ ਮੇਰੇ ਕੋਲੇ। ਤੇ ਮੈਂ ਵਧੀਆ ਆਪਦੀ ਮਿਹਨਤ ਕਰਕੇ ਆਪਣਾ ਕੋਠਾ ਖੜਾ ਕਰਿਆ ਜੀ, ਪਹਿਲਾਂ ਡਿੱਗ ਗਿਆ ਸੀ ਜੀ। ਕੁਛ ਪਿੰਡ ਨੇ ਸਹਿਯੋਗ ਦਿੱਤਾ ਜੀ, ਕੁਛ ਵਿੱਚ ਪਾ ਕੇ ਕਬੱਡੀਆਂ ਦੇ ਭੱਜ ਕੇ ਮਾਂ ਕਬੱਡੀ ਨੇ ਬਹੁਤ ਰੁਜ਼ਗਾਰ ਚਲਾਇਆ ਜੀ, ਬਹੁਤ ਭਰਾਵਾਂ ਦਾ ਰੁਜ਼ਗਾਰ ਚੱਲਦਾ। ਮੈਂ ਤਾਂ ਇਹੀ ਕਹਿੰਦਾ ਵੀ ਜੋ ਵੀਰ ਭਾਈ ਨੇ ਜਾਂ ਕੋਈ ਨਸ਼ਾ ਕਰਦੇ ਨੇ ਜਾਂ ਨਹੀਂ, ਜਿਹੜੇ ਕਹਿੰਦੇ ਕੰਮ ਨਹੀਂ, ਕੰਮ ਦਾ ਕੋਈ ਘਾਟਾ ਨਹੀਂ ਜੀ ਉਰੇ, ਕੰਮ ਕਰਨ ਵਾਲਾ ਚਾਹੀਦਾ ਜੀ।
ਕਹਿਣ ਦਾ ਭਾਵ ਉਹੀ ਗੱਲ ਆ, ਕਹਿੰਦਾ ਜਿਹਨੂੰ ਕੰਮ ਕਰਨ ਦਾ ਤਰੀਕਾ ਉਹਦਾ ਇੱਥੇ ਹੀ ਅਮਰੀਕਾ। ਬਾਈ, ਇਹ ਤਾਂ ਚਲੋ ਗੱਲਾਂ ਨੇ, ਸਰਕਾਰ ਵੱਲੋਂ ਕਦੇ ਕੋਈ ਸਹਾਇਤਾ ਹੋਈ ਤੁਹਾਡੀ ਇਸ ਚੀਜ਼ ਲਈ ਵੀ ਹਾਂ ਤੁਹਾਡੀ ਅਪੰਗਤਾ ਲਈ ਵੀ ਅੱਗੇ ਤੁਹਾਨੂੰ ਕੋਈ ਸਹਾਇਤਾ ਮਿਲੀ ਹੋਵੇ?
ਸਰਕਾਰ ਕੋਲੋਂ ਜੀ ਕੋਈ ਸਹਾਇਤਾ ਨਹੀਂ ਜੀ, ਪੈਨਸ਼ਨ ਲੱਗੀ ਹੋਈ ਆ, ਉਹ ਆਉਂਦੀ ਹੈ ਜੀ, ਉਹ ਵੀ ਵਿੱਚ ਦੀ ਕੱਟ ਗਈ ਸੀ ਜੀ, ਮਸਾਂ ਭੱਜ ਨੱਠ ਕੇ ਲਵਾਈ ਹੈ ਜੀ ਦੁਬਾਰਾ। ਸਰਕਾਰ ਕਣੀ ਕੋਈ ਸਹਾਇਤਾ ਨਹੀਂ ਜੀ। ਮੈਂ ਆਪਣਾ 1976 ਦਾ ਕਮਰਾ ਪਿਆ ਹੋਇਆ ਸੀ ਜੀ ਸਾਡਾ ਪੁਰਾਣਾ, ਉਹੀ ਪਾਣੀ ਵੜ ਵੜ ਕੇ ਬੁਰਾ ਹਾਲ ਹੋ ਗਿਆ ਜੀ, ਮੀਂਹ ਦਾ ਪਾਣੀ ਬਾਰਿਸ਼ ਦਾ ਪਾੜ ਗਿਆ ਜੀ, ਡਿੱਗਿਆ ਸੀ ਜੀ। ਉਹ ਵੀ ਸ਼ੁਕਰ ਕਰਦੇ ਹਾਂ ਮਾਲਕ ਦਾ ਵੀ ਅਸੀਂ ਘਰੇ ਨਹੀਂ ਸੀ ਉਹਦੇ ਬਚ ਗਏ। ਤਾਂ ਕਰਕੇ ਜੀ ਅਸੀਂ ਉਹ ਹੁਣ ਮੈਂ ਕੁਛ ਪਿੰਡ ਦੇ ਸੰਯੋਗ ਨਾਲ ਕਬੱਡੀਆਂ ਦੇ ਖੇਡ ਮੇਲਿਆਂ ਤੇ ਜਾ ਕੇ 10-10 ਰੁਪਏ ਇਕੱਠੇ ਕਰਕੇ ਉਹਦੀ ਛੱਤ ਮੈਂ ਆਪ ਪਾਈ ਹੈ ਜੀ।
ਗੁਜ਼ਾਰਾ ਹੋ ਜਾਂਦਾ ਬਈ 10-10 ਸਾਲ?
ਹੁੰਦਾ ਜੀ, ਹੁੰਦਾ ਗੁਜ਼ਾਰਾ ਭਰਾ ਜੀ, ਫਿਰ ਹੁਣ ਕਰਨਾ ਪੈਂਦਾ, ਹੁਣ ਕਰੀਏ ਕੀ, ਸਬਰ ਦਾ ਘੁੱਟ ਭਰਨਾ ਪੈਂਦਾ ਜੀ।
ਪਾਪੀ ਪੇਟ ਬਹੁਤ ਕੁਝ ਕਰਾ ਜਾਂਦਾ ਨਾ।
ਬਹੁਤ ਕੁਛ ਕਰਾ ਦਿੰਦਾ ਭਾਜੀ।
ਬਾਈ, ਜਿਵੇਂ ਤੁਹਾਡੇ ਇਲਾਕੇ ਦੇ MLA ਨੇ ਜਾਂ ਤੁਹਾਡੇ ਜਿਹੜੇ ਆਲਾ ਆਲਮ ਨੇ, ਉਹਨਾਂ ਨੇ ਕਦੇ, ਜਿਵੇਂ ਤੁਸੀਂ ਕਹਿ ਰਹੇ ਹੋ ਮੇਰਾ ਘਰ ਗਿਰ ਗਿਆ, ਮੈਂ ਖੁਦ ਖੜਾ ਕੀਤਾ ਹਨਾ, ਕਾਫੀ ਕੁਝ ਸੁਣਨ ਨੂੰ ਮਿਲਦਾ ਕਿ ਇੱਥੇ ਵਿਆਹਾਂ 'ਚ ਵਾਗੇ, ਇੱਥੇ ਪ੍ਰਬੰਧਕ ਵੱਡੇ ਵੱਡੇ ਮੇਲਿਆਂ ਤੇ ਜਾ ਕੇ ਸਰੂਪੇ ਪਵਾਏ ਨੇ, ਤੁਹਾਡੇ ਕੋਲ ਆਇਆ ਕਦੇ ਕੋਈ?
ਵੱਡੇ ਵੱਡੇ ਮੇਲਿਆਂ ਤੇ ਜਾਂਦਾ ਜੀ, ਸਤਿਕਾਰ ਵੀ ਮਿਲਦਾ ਬਹੁਤਾ। ਬਾਕੀ ਸਰਕਾਰੀ 2-3 ਵਾਰੀ ਗਏ ਆ ਜੀ ਦਫ਼ਤਰਾਂ 'ਚ ਵੀ ਕਮਰੇ ਦੀ ਸਹਾਇਤਾ ਦੇ ਦਿਓ, ਮੈਂ ਅਪਾਹਜ ਹਾਂ। ਕਹਿੰਦੇ ਕੋਈ ਨਹੀਂ ਬੇਟੇ ਹੋ ਜਾਏਗਾ, ਤੇਰਾ ਕੰਮ ਪਹਿਲੇ ਨੰਬਰ ਤੇ ਹੈ। ਬਾਅਦ 'ਚ ਕੌਣ ਪੁੱਛਦਾ ਜੀ ਵੋਟਾਂ ਦੇ, ਹੁਣ ਵੋਟਾਂ ਆਉਣਗੀਆਂ ਅੱਗੇ, ਹੁਣ ਵੀ ਕਰੀ ਸੀ ਗੱਲ ਆ, ਕਹਿੰਦੇ ਆਵਾਂਗੇ ਅਸੀਂ, ਮੈਂ ਕੋਈ ਗੱਲ ਨਹੀਂ ਆ ਜਾਇਓ ਜੀ, ਫਿਰ ਉਹ ਗੱਲ ਤਾਂ ਕਰਾਂਗੇ ਜੀ।
ਪੜ੍ਹਾਈ ਕਿੰਨੀ ਕਰੀ ਹੋਈ ਹੈ?
ਪੜ੍ਹਾਈ ਤਾਂ ਜੀ ਮੈਂ 9ਵੀਂ ਪਾਸ, 8ਵੀਂ ਪਾਸ ਹਾਂ ਜੀ।
8ਵੀਂ ਪਾਸ। ਉਸ ਤੋਂ ਬਾਅਦ ਕੀ ਕਰਿਆ?
ਉਹਦੇ ਬਾਅਦ ਚ ਆਹੀ ਜੀ ਕੰਮ ਕਰ ਰਹੇ, ਨਾਲ ਨਾਲ ਪੌਪਕੌਰਨ ਵੇਚ ਰਹੇ ਜੀ। ਭਰਾ ਦੀ ਡੈਥ ਹੋ ਗਈ, ਪਰ ਉਹਨੇ ਪੜ੍ਹਾਉਣਾ ਸੀ ਜੀ ਪਹਿਲਾਂ ਮੈਨੂੰ, ਉਹਦੀ ਡੈਥ ਹੋ ਗਈ ਜੀ, 25 ਸਾਲ ਦਾ ਸੀ ਜੀ, ਅਟੈਕ ਹੋ ਗਿਆ ਸੀ ਜੀ। ਉਦੋਂ ਬਾਅਦ ਚ ਉਦੋਂ ਪਹਿਲਾਂ ਮੇਰੀ ਸਿਸਟਰ ਦੀ ਡੈਥ ਹੋ ਗਈ ਸੀ ਜੀ। ਬਾਹਲਾ ਹੀ ਕਸ਼ਟ ਝੱਲ ਕੇ ਮਾੜਾ ਜਿਹਾ ਹੁਣ ਉੱਠੇ ਆ, ਮਾਲਕ ਦਾ ਸ਼ੁਕਰ ਕਰਦੇ ਆ, ਵਾਹਿਗੁਰੂ ਦਾ, ਅਕਾਲ ਪੁਰਖ ਦਾ, ਵੀ ਹੁਣ ਮਾੜਾ ਜਿਹਾ ਆਪਦੇ ਪੈਰਾਂ ਤੇ ਖੜਾ ਹੋ ਗਏ ਜੀ। ਪਹਿਲਾਂ ਕੋਈ ਵੀ ਨਹੀਂ ਆਂਦਾ ਜਾਂਦਾ ਸੀ, ਹੁਣ ਮਾੜਾ ਮੋਟਾ ਕੋਠੜਾ ਖੜਾ ਕਰਿਆ ਜੀ, ਹੁਣ ਸਾਰੇ ਨਾਲ ਖੜਦੇ ਨੇ ਜੀ। ਜਦੋਂ ਰੋਟੀ ਨਹੀਂ ਪੱਕਦੀ ਸੀ ਉਦੋਂ ਕੋਈ ਨਹੀਂ ਖੜਦਾ ਸੀ। ਮੈਂ ਨਾ ਜੀ ਭੁੱਖ ਤੇ ਰਹਿ ਰਹਿ ਕੇ ਟੇਸ਼ਨਾਂ ਤੇ ਰਾਤਾਂ ਕੱਟੀਆਂ ਨੇ ਜੀ, 40 ਕੱਪੀਆਂ ਦੇ ਧੂਈਆਂ ਲਾ ਲਾ ਕੇ ਲੋਈ ਚ, ਸਿਆਲ ਚ ਲੋਈ ਚ ਰਾਤਾਂ ਕੱਟੀਆਂ ਨੇ ਜੀ। ਅੱਜ ਮੈਂ ਇੱਕ ਕੋਠਾ ਖੜਾ ਕਰਿਆ, ਮੈਨੂੰ ਸਾਰੇ ਕਹਿੰਦੇ ਨੇ ਵੀ ਇਹ ਮੰਗਦਾ ਜੋ ਵੀ ਹੈ, ਵਿੱਚ ਦੇ ਬੰਦੇ ਬਹੁਤ ਤਰ੍ਹਾਂ ਦੇ ਹੁੰਦੇ ਨੇ ਜੀ, ਪਰ ਫਿਰ ਵੀ ਮੈਂ ਮਾਲਕ ਦਾ ਸ਼ੁਕਰ ਕਰਦਾ। ਮੈਨੂੰ ਐਂ ਤਾਂ ਨਹੀਂ ਮੈਂ ਮੰਗਦਾ ਵੀ ਮੈਂ ਟੇਸ਼ਨਾਂ ਤੇ ਬਹਿ ਕੇ ਭੀਖ ਮੰਗਦਾ ਜਾਂ ਮੈਂ ਆਪਦੇ ਸਰੀਰ ਨੂੰ ਕੋਈ ਨਾ ਕੁਛ ਦੁੱਖ ਦੇ ਕੇ ਫੇਰ ਮੰਗਦਾ ਜੀ। ਇਹ ਦੁਨੀਆ ਦੁਨੀਆ ਨੇ ਬਾਬੇ ਨਾਨਕ ਹੋਰਾਂ ਨੂੰ ਨਹੀਂ ਛੱਡਿਆ, ਦੱਬੀ ਰੱਖਦੇ ਕੰਮ ਜੀ, ਕੋਈ ਪਰਵਾਹ ਨਹੀਂ, ਆਪਾਂ ਆਪਦੇ ਕੰਮ 'ਚ ਲੱਗੇ ਰਹਿਣਾ ਜੀ।
ਬਿਲਕੁਲ ਸਹੀ ਬਾਈ, ਬਹੁਤ ਵੱਡੀ ਵਧੀਆ ਗੱਲ ਤੇ ਬਹੁਤ ਵੱਡੀ ਸੋਚ ਆ ਤੁਹਾਡੀ। ਕਹਿੰਦੇ ਨੇ ਨਾ ਵੀ ਲੋਕ ਸਰੀਰਕ ਅਪਾਹਿਜ ਹੋਵੇ ਨਾ ਹੋਵੇ, ਬੰਦਾ ਆਪਣੇ ਦਿਮਾਗੀ ਹਾਲਤੋਂ ਸਹੀ ਹੋਣਾ ਚਾਹੀਦਾ। ਬਾਈ ਭਾਵੇਂ ਸਰੀਰਕ ਤੌਰ ਤੇ ਅਪਾਹਿਜ ਆ, ਪਰ ਜਿਹੜੀ ਮੈਂਟਲ ਹੈਲਥ ਆ ਨਾ, ਉਹ ਬਹੁਤ ਉੱਚੀ ਚੀਜ਼ ਆ। ਤਾਂ ਜੋ ਐਡੇ ਐਡੇ ਮੇਲਿਆਂ ਦੇ ਵਿੱਚ ਬਾਹਰ ਆ ਕੇ ਆਪਣੇ ਆਪ ਦੀ ਐਦਾਂ ਦੀ ਅਜ਼ਮਾਇਸ਼ ਕਰਨਾ, ਆਪਣੀ ਜਾਨ ਉੱਤੇ ਖੇਡਣਾ, ਕਿਸ ਲਈ? ਸਿਰਫ ਆਪਣੇ ਪਾਪੀ ਪੇਟ ਲਈ, ਦੋ ਟਾਈਮ ਦੀ ਰੋਟੀ ਲਈ। ਤੇ ਇਹ ਉਹਨਾਂ ਬੰਦਿਆਂ ਲਈ ਬਹੁਤ ਵੱਡੀ ਇੱਕ ਸੇਧ ਆ ਜਿਹੜੇ ਨੌਜਵਾਨ ਛੋਟੇ ਛੋਟੀਆਂ ਗੱਲਾਂ ਨੂੰ ਲੈ ਕੇ ਸੁਸਾਈਡ ਤੱਕ ਕਰਨ ਵਗ ਜਾਂਦੇ ਨੇ ਨਾ, ਆਪਣੇ ਨਾਲ ਨਾਲ ਆਪਣੇ ਘਰਦਿਆਂ ਦੀ ਸਾਰੀ ਜ਼ਿੰਦਗੀ ਖਰਾਬ ਕਰਕੇ ਮਿੰਟਾਂ ਦੇ ਵਿੱਚ ਹੋ ਜਾਂਦੇ ਨੇ। ਕਿ ਉੱਚੀ ਨੀਵੀਂ ਜਗ੍ਹਾ ਹਰ ਇੱਕ ਜ਼ਿੰਦਗੀ 'ਚ ਆਉਂਦੀ ਆ, ਉਹਨੂੰ ਕੱਟਣਾ ਕਿਵੇਂ ਆ, ਰੋ ਰੋ ਕੇ ਜਾਂ ਪੋਜ਼ਿਟਿਵ ਹੋ ਕੇ, ਇਹ ਤੁਹਾਡੇ ਤੇ ਆ। ਧੰਨਵਾਦ।